ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਪੜ੍ਹਾਈ, ਪ੍ਰਾਪਰਟੀ, ਭੈਣ ਭਰਾ, ਪਤਾ, ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ, ਐਡ ਕੁਝ ਦਿਨਾਂ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ। ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ, ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ, ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ। ਆਓ ਜੀ ਨੋਟ ਕਰੀਏ ਅੱਜ ਦੇ ਸਿਰਫ ਲੜਕੀਆਂ ਦੇ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਕੌਰ, ਗੋਤ ਢਿੱਲੋਂ, ਜਨਮ ਉੱਨੀ ਨੌ ਉੱਨੀ ਸੌ ਅਠਾਸੀ, ਪੜ੍ਹਾਈ ਐਮ ਏ ਪੋਲ ਸਾਇੰਸ, ਕੱਦ ਪੰਜ ਫੁੱਟ ਪੰਜ ਇੰਚ, ਪਿਤਾ ਐਲ ਢਿੱਲੋਂ, ਮਾਤਾ ਐਸ ਢਿੱਲੋਂ, ਕਾਸਟ ਜੱਟ ਸਿੱਖ, ਇਕੱਲੀ ਲੜਕੀ ਹੈ ਜੀ, ਕੋਈ ਭੈਣ ਭਰਾ ਨਹੀਂ, ਜ਼ਮੀਨ ਪੰਦਰਾਂ ਕਿੱਲੇ, ਚਾਰ ਪਲਾਟ, ਪਤਾ ਜਲੰਧਰ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ ਯੂ ਐਸ ਏ ਪੀ ਆਰ ਹੋਵੇ। ਇਹਨਾਂ ਨੂੰ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਵਾਲੇ ਹੀ ਸੰਪਰਕ ਕਰਨ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਦੋ ਇੱਕ ਦੋ ਹਜ਼ਾਰ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੈਚਲਰ ਆਫ ਆਰਟਸ ਅਤੇ ਮਾਸਟਰ ਆਫ ਸਾਇੰਸ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਕੈਨੇਡਾ ਮੈਰਿਡ ਹੈ। ਲੜਕੀ ਸੋਹਣੀ ਸੁਨੱਖੀ ਹੈ, ਪਤਾ ਲੁਧਿਆਣਾ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ ਯੂ ਐਸ ਏ ਪੀ ਆਰ ਹੋਵੇ, ਲੜਕੇ ਨੂੰ ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ। ਸਿਰਫ ਜੱਟ ਸਿੱਖ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦੇ ਏਰੀਏ ਦੇ ਨੇੜੇ ਦੇ ਸੰਪਰਕ ਕਰ ਸਕਦੇ ਹਨ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਰਵਿਦਾਸੀਆ ਸਿੱਖ, ਜਨਮ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ M A B Ed N T T, job private teacher. ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਪ੍ਰਾਈਵੇਟ ਜੌਬ ਕਰਦਾ ਹੈ, ਦੋ ਭੈਣਾਂ ਮੈਰਿਡ ਨੇ, ਯੂਕੇ ਵਿੱਚ ਸੈਟਲ ਨੇ, ਪਤਾ ਲੁਧਿਆਣਾ। ਲੜਕੀ ਸੋਹਣੀ ਸੁਨੱਖੀ ਹੈ। ਮੰਗ, ਇਹਨਾਂ ਨੂੰ ਰਵਿਦਾਸ ਸਿੱਖ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਕਿਸੇ ਵੀ ਗੌਰਮੈਂਟ ਜੌਬ ਤੋਂ ਲੜਕਾ ਚਾਹੀਦਾ ਹੈ। ਲੜਕਾ ਆਰਮੀ ਜਾਂ ਪੁਲਿਸ ਵਿੱਚ ਵੀ ਹੋਵੇ। ਲੁਧਿਆਣੇ ਜ਼ਿਲ੍ਹੇ ਨੂੰ ਪਹਿਲ ਹੈ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਛੇ ਇੰਚ, ਜਨਮ ਉੱਨੀ ਸੌ ਬਾਨਵੇਂ, ਪੜ੍ਹਾਈ ਐਮ ਸੀ ਏ, ਪਤਾ ਗੁਰਦਾਸਪੁਰ। ਲੜਕੀ ਕੈਨੇਡਾ ਪੀ ਆਰ ਹੈ ਜੀ, ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ, ਇਹਨਾਂ ਨੂੰ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਵਿੱਚ ਪੀ ਆਰ ਜਾਂ ਵਰਕ ਪਰਮਿਟ ਤੇ ਹੋਵੇ। ਲੜਕਾ ਕੁਆਰਾ ਜਾਂ ਤਲਾਕਸ਼ੁਦਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਲੜਕਾ ਸਿਰਫ ਕੈਨੇਡਾ ਤੋਂ ਹੀ ਹੋਵੇ, ਇੰਡੀਆ ਵਾਲੇ ਸੰਪਰਕ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ ਸਤਾਈ ਸਾਲ, ਕਾਸਟ ਸੈਣੀ, ਗੋਤ ਬੋਲੇ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੀਐਸਸੀ ਨਰਸਿੰਗ। ਪਰਿਵਾਰ ਵਿੱਚ ਪਿਤਾ ਪੰਜਾਬ ਪੁਲਿਸ ਵਿੱਚ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਯੂ ਐਸ ਏ ਵਿੱਚ ਹੈ, ਪਤਾ ਹੁਸ਼ਿਆਰਪੁਰ। ਲੜਕੀ ਸੋਹਣੀ ਸੁਨੱਖੀ ਹੈ, ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਹੈ, ਕੋਈ ਬੱਚਾ ਨਹੀਂ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਹੈ। Canada, New Zealand, U S A, U K, Australia, Germany ਤੋਂ ਲੜਕੇ ਨੂੰ ਪਹਿਲ ਹੈ। ਜੇ ਲੜਕਾ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਵਧੀਆ ਗੌਰਮੈਂਟ ਜੋਬ ਤੋਂ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਇਹਨਾਂ ਨੂੰ ਸੈਣੀ, ਜੱਟ, ਲੁਬਾਣਾ ਕਾਸਟ ਦੇ ਸੰਪਰਕ ਕਰ ਸਕਦੇ ਨੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਅਨਮੈਰਿਡ ਲੜਕੀ, ਜਨਮ ਦੋ ਦੋ ਉੱਨੀ ਸੌ ਤਰਾਸੀ, ਪੜ੍ਹਾਈ ਐਮ ਏ ਬੀ ਐਮ ਐਡ, ਕੱਦ ਪੰਜ ਫੁੱਟ ਪੰਜ ਇੰਚ, ਰੰਗ ਸਾਫ, ਕਾਸਟ ਐਸਸੀ। ਪਿਤਾ ਦਾ ਗੋਤ ਜਨਾਗਲ, ਮਾਤਾ ਦਾ ਗੋਤ ਮਾਨ। ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ, ਦੋ ਭੈਣਾਂ ਨੇ। ਇੱਕ ਭੈਣ ਮੈਰਿਡ ਹੈ, ਕਾਲਜ ਵਿੱਚ ਲੈਕਚਰਾਰ ਹੈ। ਇੱਕ ਭੈਣ ਮੈਂਟਲੀ ਥੋੜ੍ਹਾ ਜਿਹਾ ਵੀਕ ਨੇ। ਇੱਕ ਭਰਾ ਅਨਮੈਰਿਡ ਜੌਬ ਕਰਦਾ ਹੈ, ਪਤਾ ਹੁਸ਼ਿਆਰਪੁਰ। ਲੜਕੀ ਦੀ ਸਾਰੀ ਫੈਮਿਲੀ ਸਤਸੰਗੀ ਵੈਸ਼ਨੂੰ ਹੈ। ਲੜਕੀ ਸਰੀਰਕ ਤੌਰ ਤੇ ਥੋੜ੍ਹਾ ਜਿਹਾ ਭਾਰੀ ਨੇ। ਮੰਗ, ਇਹਨਾਂ ਨੂੰ ਵੈਸ਼ਨੂੰ ਪਰਿਵਾਰ ਤੋਂ ਲੜਕਾ ਚਾਹੀਦਾ ਹੈ। ਐਸਸੀ ਕਾਸਟ ਨੂੰ ਪਹਿਲ ਹੈ। ਸਰੀਰਕ ਤੌਰ ਤੇ ਭਾਰੇ ਲੜਕੇ ਹੀ ਇਹਨਾਂ ਨੂੰ ਸੰਪਰਕ ਕਰਨ, ਹੋਰ ਪਰਿਵਾਰ ਨੂੰ ਫੋਨ ਨਾ ਕਰਨ ਜੀ। ਲੜਕਾ ਨਵਾਂ ਸ਼ਹਿਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਚੰਡੀਗੜ੍ਹ ਤੋਂ ਹੋਵੇ। ਮਾਝਾ ਤੇ ਮਾਲਵਾ ਸੰਪਰਕ ਨਾ ਕਰਨ ਜੀ। ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਪਰਿਵਾਰ ਨੂੰ ਸੰਪਰਕ ਕਰਨ। ਐਨ ਆਰ ਆਈ ਤੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਛੇ ਗਿਆਰਾਂ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੀਐਸਸੀ ਨਰਸਿੰਗ ਕੰਪਲੀਟ ਦੋ ਹਜ਼ਾਰ ਪੰਦਰਾਂ ਵਿੱਚ ਤੇ ਹੁਣ ਜਲੰਧਰ ਹਸਪਤਾਲ ਵਿੱਚ ਜੌਬ ਕਰਦੀ ਹੈ। ਪਤਾ ਜ਼ਿਲ੍ਹਾ ਗੁਰਦਾਸਪੁਰ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਛੋਟਾ ਭਰਾ ਹੈ, ਇੱਕ ਛੋਟੀ ਭੈਣ ਹੈ। ਲੜਕੀ ਦਾ ਛੇ ਮਹੀਨੇ ਤੋਂ ਤਲਾਕ ਹੋਇਆ ਹੈ ਤੇ ਬੇਕਸੂਰ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਲੜਕਾ, ਸੋਹਣਾ ਸੁਨੱਖਾ, ਨਸ਼ਾ ਰਹਿਤ ਲੜਕਾ ਚਾਹੀਦਾ ਹੈ। ਲੜਕਾ Australia, U S A, New Zealand P R ਹੋਵੇ। ਲੜਕਾ ਸ੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ, ਗੁਰਦਾਸਪੁਰ, ਤਰਨਤਾਰਨ ਸਾਹਿਬ ਤੋਂ ਹੋਵੇ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰਚਨਾ ਤੱਗੜ, ਅਨਮੈਰਿਡ ਲੜਕੀ, ਕੱਦ ਪੰਜ ਫੁੱਟ ਦੋ ਇੰਚ, ਜਨਮ ਦੋ ਗਿਆਰਾਂ ਉੱਨੀ ਸੌ ਬਾਨਵੇਂ, ਜਨਮ ਦਾ ਸਮਾਂ ਸੱਤ ਚੌਂਤੀ ਪੀਐਮ, ਜਨਮ ਸਥਾਨ ਜਲੰਧਰ, ਕਾਸਟ ਟੌਂਕ ਕਸ਼ੱਤਰੀਆ ਸੀਂਬਾ, ਗੋਤ ਤੱਗੜ ਕਰੀਰ, ਪੜ੍ਹਾਈ ਐਮਐਸਸੀ ਬੀਐਡ, ਪਤਾ ਲਾਡੋਵਾਲੀ ਰੋਡ ਨੇੜੇ ਬੀਐਸਐਫ ਚੌਂਕ, ਜਲੰਧਰ। ਪਰਿਵਾਰ ਵਿੱਚ ਪਿਤਾ ਦੀ ਆਪਣੀ ਸ਼ੌਪ ਹੈ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਅਨਮੈਰਿਡ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਹੈ। ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਭਾਵੇਂ ਲੜਕਾ ਇੰਡੀਆ ਤੋਂ ਹੋਵੇ, ਭਾਵੇਂ ਲੜਕਾ ਐਨ ਆਰ ਆਈ ਹੋਵੇ। ਲੜਕਾ ਜਲੰਧਰ, ਲੁਧਿਆਣਾ, ਹੁਸ਼ਿਆਰਪੁਰ ਤੋਂ ਹੀ ਹੋਵੇ। ਹੋਰ ਸੰਪਰਕ ਨਾ ਕਰਨ ਜੀ। ਲੜਕਾ ਸੀਂਬੇ ਕਾਸਟ ਤੋਂ ਹੀ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਜੱਟ ਲੜਕੀ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਦੋ ਇੰਚ, ਪੜ੍ਹਾਈ plus two, C B S E, B S C nursing। ਪਰਿਵਾਰ ਵਿੱਚ ਪਿਤਾ ਗੌਰਮੈਂਟ ਜੌਬ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਗੌਰਮੈਂਟ ਜੌਬ ਕਰਦਾ ਹੈ। ਲੜਕੀ ਨਰਸਿੰਗ ਅਫਸਰ A I I M S, ਤਨਖਾਹ ਇੱਕ ਲੱਖ ਪੰਜ ਹਜ਼ਾਰ ਮਹੀਨੇ ਦੀ। ਲੜਕੀ ਸੋਹਣੀ ਸੁਨੱਖੀ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਹਿੰਦੂ ਜੱਟ ਪਰਿਵਾਰ ਤੋਂ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਗੌਰਮੈਂਟ ਜੌਬ ਤੇ ਹੋਵੇ, ਜਿਵੇਂ ਨਰਸਿੰਗ ਅਫਸਰ, pharmacy, A I I M S, Kendriya Vidyalaya employee, army, navy, air force, C R P F, C I S F, I T B P, B S F, Assam Rifles, B R O, R P F, railways। ਲੜਕੇ ਨੂੰ ਪੰਜ ਕਿੱਲੇ ਜ਼ਮੀਨ ਹੋਵੇ। ਲੜਕਾ ਜਲੰਧਰ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਪਠਾਨਕੋਟ, ਪੰਜਾਬ, ਜੰਮੂ ਤੋਂ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਜੂਨ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਸਕੂਲ ਦੀ ਪੜ੍ਹਾਈ ਕੀਤੀ ਹੈ ਸਹਾਰਨਪੁਰ ਤੋਂ, Graduation in mechanical engineering from Punjab University ਤੋਂ। ਪਰਿਵਾਰ ਵਿੱਚ ਪਿਤਾ ਗੌਰਮੈਂਟ ਜੌਬ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਛੋਟਾ ਭਰਾ, ਇੱਕ ਛੋਟੀ ਭੈਣ ਹੈ। ਪਤਾ ਸਹਾਰਨਪੁਰ ਯੂਪੀ, ਵੈਸੇ ਪੰਜਾਬ ਤੋਂ ਬਿਲੋਂਗ ਕਰਦੇ ਹਨ। ਲੜਕੀ ਐਮ ਐਨ ਸੀ ਕੰਪਨੀ ਵਿੱਚ ਜੌਬ ਕਰਦੀ ਹੈ। ਲੜਕੀ ਸੋਹਣੀ ਸੁਨੱਖੀ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ, ਵੈਲ ਐਜੂਕੇਟਡ, ਵਧੀਆ ਪੜ੍ਹਿਆ ਪੜ੍ਹਾਈ ਵਾਲਾ ਲੜਕਾ ਚਾਹੀਦਾ ਹੈ। ਲੜਕਾ ਵਧੀਆ ਗੌਰਮੈਂਟ ਜੌਬ ਕਰਦਾ ਹੋਵੇ ਜਾਂ ਐਨ ਐਮ ਐਨ ਸੀ ਕੰਪਨੀ ਵਿੱਚ ਜੌਬ ਕਰਦਾ ਹੋਵੇ, ਵਧੀਆ ਆਮਦਨ ਹੋਵੇ, ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ ਅੱਠ ਤੋਂ ਦਸ ਕਿੱਲੇ ਹੋਵੇ, ਲੜਕਾ ਨਸ਼ਾ ਰਹਿਤ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ ਟੂ ਮੈਡੀਕਲ, ਪਲੱਸ ਸੱਤ ਬੈਂਡ ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ ਪੜ੍ਹਾਈ B S c nursing, job government register nurse New Zealand ਵਿੱਚ। ਲੜਕੀ ਨਿਊਜ਼ੀਲੈਂਡ ਪੀਆਰ ਹੈ ਜੀ। ਲੜਕੀ ਦੀ ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਸੈਟਲ ਹੈ। ਪਤਾ ਇੰਡੀਆ ਤੋਂ ਜਲੰਧਰ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਜੱਟ ਸਿੱਖ ਕਾਸਟ ਦਾ ਲੜਕਾ ਚਾਹੀਦਾ ਹੈ। ਲੜਕੇ ਦੀ ਉਮਰ ਸਤਾਈ ਤੋਂ ਤੇਤੀ ਸਾਲ ਦੇ ਵਿੱਚ ਹੋਵੇ। ਨਿਊਜ਼ੀਲੈਂਡ ਤੋਂ ਲੜਕੇ ਨੂੰ ਪਹਿਲ ਹੈ ਜੀ। ਲੜਕਾ ਨਸ਼ਾ ਰਹਿਤ ਹੋਵੇ। ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਜੌਬ ਜਾਂ ਬਿਜ਼ਨਸ ਹੋਵੇ। ਲੜਕਾ ਸੋਹਣਾ ਸੁਨੱਖਾ ਹੋਵੇ। ਪਰਿਵਾਰ ਦੇ WhatsApp number ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਉਮਰ ਤੀਹ ਸਾਲ, ਕੱਦ ਪੰਜ ਫੁੱਟ ਸੱਤ ਇੰਚ, ਗੋਤ ਸਰਾਂ, ਪਤਾ ਸੰਗਰੂਰ। ਪਰਿਵਾਰ ਵਿੱਚ ਇੱਕ ਭੈਣ ਤੇ ਇੱਕ ਭਰਾ ਵੀ ਪੰਜਾਬ ਪੁਲਿਸ ਵਿੱਚ ਹੈ ਜੌਬ। ਲੜਕੀ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ, ਜ਼ਮੀਨ ਚੌਵੀ ਕਿੱਲੇ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਹੈ। ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਉੱਪਰ ਅਹੁਦੇ ਤੇ ਹੋਵੇ ਜਾਂ ਵਧੀਆ ਸਰਕਾਰੀ ਨੌਕਰੀ ਤੇ ਹੋਵੇ। ਲੜਕਾ ਸੰਗਰੂਰ, ਮਾਨਸਾ, ਬਰਨਾਲਾ ਏਰੀਏ ਤੋਂ ਹੋਵੇ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਅਕਤੂਬਰ ਦੋ ਹਜ਼ਾਰ ਤਿੰਨ, ਕਾਸਟ ਰਾਮਦਾਸੀਆ ਸਿੱਖ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਜੀਐਨਐਮ ਪਾਸ, ਪੋਸਟ ਬੇਸਿਕ ਕਰਨ ਦੀ ਤਿਆਰੀ। ਪਰਿਵਾਰ ਵਿੱਚ ਪਿਤਾ, ਮਾਤਾ ਪਿਤਾ ਨੇ, ਦੋ ਭਰਾ ਨੇ, ਪਤਾ ਹੁਸ਼ਿਆਰਪੁਰ। ਲੜਕੀ ਸੋਹਣੀ ਸੁਨੱਖੀ ਹੈ, ਵਧੀਆ ਪਰਿਵਾਰ ਤੋਂ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਪੀਆਰ ਹੋਵੇ, ਲੜਕਾ ਨਸ਼ਾ ਰਹਿਤ ਹੋਵੇ, ਦੁਆਬੇ ਏਰੀਏ ਨੂੰ ਪਹਿਲ ਹੈ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਗੋਤ ਪੰਧੇਰ, ਜਨਮ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਪੜ੍ਹਾਈ ਐਮ ਸੀ ਏ ਇੰਡੀਆ ਤੋਂ, I T post graduate diploma Canada ਤੋਂ, I T company office ਵਿੱਚ ਵਧੀਆ ਜੌਬ ਕਰਦੇ ਹਨ। ਲੜਕੀ ਕੈਨੇਡਾ ਵਿੱਚ ਪੀ ਆਰ ਹੈ, ਕੈਨੇਡਾ ਬਰੈਂਪਟਨ ਰਹਿੰਦੀ ਹੈ। ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਪੀ ਆਰ ਹੈ, ਮੈਰਿਡ ਹੈ। ਲੜਕੀ ਬੇਕਸੂਰ, ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਹੈ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਕੈਨੇਡਾ ਪੀ ਆਰ ਜਾਂ ਸਿਟੀਜ਼ਨ ਲੜਕਾ ਚਾਹੀਦਾ ਹੈ। ਲੜਕਾ ਨਸ਼ਾ ਰਹਿਤ ਹੋਵੇ। ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਕੈਨੇਡਾ ਦਾ ਫੋਨ ਨੰਬਰ ਤੇ WhatsApp number ਦਿੱਤਾ ਗਿਆ ਹੈ, ਤੁਸੀਂ ਕੈਨੇਡਾ ਦੇ ਟਾਈਮ ਮੁਤਾਬਕ ਹੀ ਫੋਨ ਕਰਿਓ ਜੀ। ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਜੁਲਾਈ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਸਿੱਖ ਰਾਜਪੂਤ ਰਠੌਰ, ਪੜ੍ਹਾਈ ਬੀਐਸਸੀ ਨਰਸਿੰਗ ਇੰਡੀਆ ਤੋਂ, ਤਿੰਨ ਸਾਲ ਦਾ ਹੈਲਥ ਕੇਅਰ ਦਾ ਕੋਰਸ ਕੈਨੇਡਾ ਤੋਂ। ਲੜਕੀ ਕੋਲ ਕੈਨੇਡਾ ਦਾ ਵਿਜ਼ਟਰ ਵੀਜ਼ਾ ਹੈ ਦੋ ਹਜ਼ਾਰ ਪੈਂਤੀ ਤੱਕ। ਹੁਣ ਲੜਕੀ ਇੰਡੀਆ ਵਿੱਚ ਹੈ। ਪਰਿਵਾਰ ਵਿੱਚ ਮਾਤਾ ਸਕੂਲ ਵਿੱਚੋਂ ਲੈਕਚਰਰ ਰਿਟਾਇਰ ਨੇ, ਪਿਤਾ ਦੋ ਹਜ਼ਾਰ ਇੱਕੀ ਵਿੱਚ ਐਕਸਪਾਇਰ ਨੇ। ਪਤਾ ਹੁਸ਼ਿਆਰਪੁਰ। ਲੜਕੀ ਸੋਹਣੀ ਸੁਨੱਖੀ ਹੈ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ। ਸਿੱਖ ਰਾਜਪੂਤ ਰਠੌਰ ਕਾਸਟ ਦੇ ਲੜਕੇ ਨੂੰ ਪਹਿਲ ਹੈ। ਕੈਨੇਡਾ ਤੋਂ ਲੜਕੇ ਨੂੰ ਪਹਿਲ ਹੈ। ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਸਰਕਾਰੀ ਨੌਕਰੀ ਤੇ ਹੋਵੇ ਜਾਂ ਮੈਡੀਕਲ ਲਾਈਨ ਵਿੱਚ ਹੋਵੇ। ਲੜਕਾ ਕਟਿੰਗ ਵਾਲਾ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਛੇ ਤਿੰਨ ਦੋ ਹਜ਼ਾਰ, ਕੱਦ ਪੰਜ ਫੁੱਟ, ਪੜ੍ਹਾਈ ਦਸ ਪਾਸ, ਕਾਸਟ ਰਾਮਗੜ੍ਹੀਆ, ਗੋਤ ਚਾਨਾ, ਪਤਾ ਲੁਧਿਆਣਾ। ਪਰਿਵਾਰ ਵਿੱਚ ਪਿਤਾ ਦਾ ਵੁੱਡ ਕੰਡਕਟਰ ਦਾ ਕੰਮ ਹੈ, ਲੜ ਮਾਤਾ ਹਾਊਸਵਾਈਫ ਨੇ, ਦੋ ਭਰਾ ਹਨ, ਇਕੱਲੀ ਲੜਕੀ ਹੈ। ਲੜਕੀ ਵਧੀਆ ਘਰ-ਬਾਰ ਸੰਭਾਲਣ ਵਾਲੀ, ਸੋਹਣੀ ਸੁਨੱਖੀ ਹੈ। ਲੜਕੀ ਮੰਗਲੀਕ ਹੈ। ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੋਹਣਾ ਸੁਨੱਖਾ ਨਸ਼ਾ ਰਹਿਤ ਮੰਗਲੀਕ ਲੜਕਾ ਚਾਹੀਦਾ ਹੈ। ਲੜਕਾ ਵੈਸ਼ਨੋ ਪਰਿਵਾਰ ਤੋਂ ਰਾਮਗੜ੍ਹੀਆ ਕਾਸਟ ਤੋਂ ਹੋਵੇ। ਲੜਕਾ ਇੰਡੀਆ ਤੋਂ ਹੋਵੇ, ਭਾਵੇਂ ਐਨ ਆਰ ਆਈ ਹੋਵੇ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨੀਰ ਨਾਮ ਨੀਰਜ ਮੈਣੀ, ਜਨਮ ਉੱਨੀ ਸੌ ਅਠਾਸੀ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਖੱਤਰੀ, ਪੜ੍ਹਾਈ ਬੀਐਸਸੀ ਨਰਸਿੰਗ। ਲੜਕੀ ਤਿੰਨ ਵਾਰ ਆਸਟ੍ਰੇਲੀਆ ਜਾ ਕੇ ਆਈ ਹੈ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭਰਾ ਨੇ, ਦੋਨੇ ਮੈਰਿਡ ਹਨ, ਇੱਕ ਇੰਡੀਆ ਵਿੱਚ ਤੇ ਇੱਕ ਆਸਟ੍ਰੇਲੀਆ ਵਿੱਚ ਹੈ। ਲੜਕੀ ਸੋਹਣੀ ਸੁਨੱਖੀ ਹੈ, ਵਧੀਆ ਪਰਿਵਾਰ ਤੋਂ ਹੈ। ਲੜਕੀ ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਹੈ, ਬੇਕਸੂਰ ਹੈ। ਪਤਾ ਫਿਰੋਜ਼ਪੁਰ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਕਟਿੰਗ ਵਾਲਾ ਨਸ਼ਾ ਰਹਿਤ ਵੈਸ਼ਨੂੰ ਲੜਕਾ ਚਾਹੀਦਾ ਹੈ।
ਲੜਕਾ ਭਾਵੇਂ ਤਲਾਕਸ਼ੁਦਾ ਹੋਵੇ, ਭਾਵੇਂ ਕੁਆਰਾ ਹੋਵੇ, ਬਿਨਾਂ ਬੱਚੇ ਤੋਂ ਹੋਵੇ। ਆਸਟ੍ਰੇਲੀਆ ਤੋਂ ਲੜਕੇ ਨੂੰ ਪਹਿਲ ਹੈ, ਬਾਕੀ ਅਮਰੀਕਾ, ਇੰਗਲੈਂਡ, ਨਿਊਜ਼ੀਲੈਂਡ ਵਾਲੇ ਵੀ ਸੰਪਰਕ ਕਰ ਸਕਦੇ ਹਨ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ, ਸਿਰਫ WhatsApp number ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਇਹ ਸਨ ਜੀ ਅੱਜ ਦੇ ਲੜਕੀਆਂ ਦੇ ਰਿਸ਼ਤੇ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।